ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ The Punjab ਵਾਲੇ ਕਪਲ ਕੰਵਲ ਤੇ ਸੰਦੀਪ ਦੀ ਲਾਈਫ ਸਟੋਰੀ, ਉਹਨਾਂ ਦੀ YouTube journey. ਉਹਨਾਂ ਨੇ ਆਪਣਾ YouTube ਕਿੱਦਾਂ, ਕਦੋਂ ਤੇ ਕਿਵੇਂ ਸਟਾਰਟ ਕੀਤਾ ਹੈ, ਆਪਾਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ। ਪਲੀਜ਼ ਵੀਡੀਓ 'ਚ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਕੰਵਲ ਜਿਨ੍ਹਾਂ ਦੀ ਫੈਮਿਲੀ ਦੇ ਵਿੱਚ ਉਹਨਾਂ ਦੇ ਮਦਰ, ਫਾਦਰ ਤੇ ਉਹਨਾਂ ਦੇ ਦੋ ਬੱਚੇ ਤੇ ਉਹਨਾਂ ਦੀ ਵਾਈਫ ਹੈ ਤੇ ਉਹਨਾਂ ਦੀਆਂ ਦੋ ਸਿਸਟਰਸ ਨੇ ਜਿਹੜੀਆਂ ਕਿ ਮੈਰਿਡ ਨੇ। ਇੱਕ ਉਹਨਾਂ ਦੀ ਸਿਸਟਰ ਇਟਲੀ ਦੇ ਵਿੱਚ ਰਹਿੰਦੇ ਨੇ ਤੇ ਦੂਸਰੇ Sada Punjab ਵਾਲੇ ਪ੍ਰੀਤ ਐਂਡ ਵਿੱਕੀ, ਉਹਨਾਂ ਦੀ ਜਿਹੜੀ ਸਿਸਟਰ ਉਹ ਪ੍ਰੀਤ ਹੈ। ਤੇ ਕੰਵਲ ਦੀ ਜਿਹੜੀ YouTube journey ਆ ਉਹ ਸਟਾਰਟ ਹੋਈ ਸੀ ਜਦੋਂ ਉਹ ਦੁਬਈ ਗਏ ਹੋਏ ਸੀ। ਕੰਵਲ ਤੇ ਸੰਦੀਪ ਦੀ ਮੈਰਿਜ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਈ ਸੀਗੀ ਤੇ ਉਸ ਤੋਂ ਬਾਅਦ ਉਹ ਦੁਬਈ ਚਲੇ ਜਾਂਦੇ ਨੇ। ਉੱਥੇ ਉਹ ਕਾਫੀ ਟਾਈਮ ਕੰਮ ਕਰਦੇ ਨੇ ਤੇ ਜਦੋਂ ਉਹਨਾਂ ਦਾ ਵੀਜ਼ਾ ਐਕਸਪਾਇਰ ਹੋ ਜਾਂਦਾ ਤਾਂ ਉਹ ਥੋੜ੍ਹੇ ਟਾਈਮ ਲਈ, ਮਤਲਬ ਦੋ ਤਿੰਨ ਮਹੀਨਿਆਂ ਦੇ ਲਈ ਉਹ ਕਮਰੇ ਦੇ ਵਿੱਚ ਹੀ ਰਹਿੰਦੇ ਨੇ, ਕਿਉਂਕਿ ਉਹਨਾਂ ਦਾ ਵੀਜ਼ਾ ਐਕਸਪਾਇਰ ਹੁੰਦਾ ਤਾਂ ਉਹ ਕੰਮ ਨਹੀਂ ਕਰ ਸਕਦੇ ਹੁੰਦੇ, ਤਾਂ ਉੱਥੇ ਹੀ ਰਹਿੰਦੇ ਨੇ। ਉੱਥੇ ਹੀ ਰਹਿੰਦੇ ਹੋਏ ਉਹਨਾਂ ਨੇ ਸਰਚ ਕੀਤਾ ਕਿ YouTube 'ਤੇ ਜੋ ਵੀ ਕੰਮ ਆ ਉਹ ਕਿੱਦਾਂ ਹੁੰਦਾ ਹੈ ਨਾ, ਸਾਰਾ ਕੁਛ ਉਹਨਾਂ ਨੇ ਉੱਥੇ ਹੀ ਸਿੱਖਿਆ ਅਤੇ ਉਸ ਤੋਂ ਬਾਅਦ ਫਿਰ ਉਹ ਇੱਥੇ ਆਏ, ਪੰਜਾਬ ਆਏ, ਤਾਂ ਫਿਰ ਇੱਥੇ ਆ ਕੇ ਉਹਨਾਂ ਨੇ ਆਪਣੀ YouTube journey start ਕੀਤੀ। ਪਹਿਲਾਂ ਉਹਨਾਂ ਨੇ ਆਪਣੇ ਕੁਛ ਫਰੈਂਡਸ ਦੇ ਨਾਲ ਵੀਡੀਓਜ਼ ਬਣਾਉਣੀਆਂ ਸਟਾਰਟ ਕੀਤੀਆਂ ਅਤੇ ਜਦੋਂ ਉਹਨਾਂ ਨੂੰ ਲੱਗਿਆ ਕਿ ਫਰੈਂਡਸ ਨੇ ਸਾਥ ਦੇਣਾ ਛੱਡਤਾ, ਕਿਉਂਕਿ ਆਪਾਂ ਨੂੰ ਪਤਾ ਕਿ ਲੋਕ ਕਹਿਣ ਲੱਗ ਜਾਂਦੇ ਨੇ ਹੈ ਨਾ, ਉਹਨਾਂ ਦੇ ਫਰੈਂਡਸ ਨੂੰ ਲੋਕਾਂ ਨੇ ਕਹਿਣਾ ਸਟਾਰਟ ਕਰਤਾ ਕਿ ਉਹ ਤਾਂ ਹੈ ਨਾ ਇੱਦਾਂ ਦੇ ਕੰਮ ਕਰਦਾ ਗਾ ਕਿ ਤੁਸੀਂ ਉਹਦੇ ਨਾਲ ਕਿਉਂ ਕਰਦੇ ਹੋ, ਤੁਸੀਂ ਉਹਦੇ ਨਾਲ ਵੀਡੀਓਜ਼ ਕਿਉਂ ਬਣਾਉਂਦੇ ਹੋ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਣੀ ਵਾਈਫ, ਆਪਣੀ ਸਿਸਟਰ ਅਤੇ ਆਪਣੀ ਮਦਰ, ਉਹਨਾਂ ਨੂੰ ਆਪਣੇ ਨਾਲ ਲਗਾਇਆ, ਉਹਨਾਂ ਦੇ ਨਾਲ ਵੀਡੀਓਜ਼ ਬਣਾਉਣੀਆਂ ਸਟਾਰਟ ਕੀਤੀਆਂ। ਉਦੋਂ ਉਹਨਾਂ ਦੀ ਜਿਹੜੀ ਮਦਰ ਹੈ ਅਤੇ ਉਹਨਾਂ ਦੀ ਵਾਈਫ ਉਹ ਸਟਿਚਿੰਗ ਦਾ ਕੰਮ ਕਰਦੇ ਸੀਗੇ, ਕਿਉਂਕਿ ਘਰ ਦੇ ਹਾਲਾਤ ਠੀਕ ਠਾਕ ਸੀਗੇ, ਆਪਾਂ ਜ਼ਿਆਦਾ ਮਾੜੇ ਵੀ ਨਹੀਂ ਕਹਿ ਸਕਦੇ ਅਤੇ ਜ਼ਿਆਦਾ ਵਧੀਆ ਵੀ ਨਹੀਂ ਸੀਗੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਫੈਮਿਲੀ ਨੇ ਵੀਡੀਓਜ਼ ਬਣਾਉਣੀਆਂ ਸਟਾਰਟ ਕੀਤੀਆਂ, ਜਿਹੜੀਆਂ ਕਿ ਵਧੀਆ ਚੱਲਣ ਲੱਗੀਆਂ, ਉਹਨਾਂ ਦਾ ਚੈਨਲ ਵਧੀਆ ਗਰੋਥ ਕਰਨ ਲੱਗਿਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਵੀਡੀਓਜ਼ ਬਣਾਉਂਦੇ ਹੋਏ ਦੋ ਹਜ਼ਾਰ ਉੱਨੀ ਤੋਂ ਉਹਨਾਂ ਦਾ ਜਿਹੜਾ ਚੈਨਲ ਸੀ ਉਹ ਬਹੁਤ ਮਤਲਬ ਵਧੀਆ ਚੱਲਣ ਲੱਗ ਗਿਆ ਸੀਗਾ ਅਤੇ ਫਿਰ ਹੁਣ ਉਹਨਾਂ ਦੇ ਜਿਹੜੇ ਸਬਸਕ੍ਰਾਈਬਰ ਨੇ ਉਹ ਵਨ ਮਿਲੀਅਨ ਦੇ ਨੀਅਰ ਅਬਾਊਟ ਵਨ ਮਿਲੀਅਨ ਨੇ ਅਤੇ ਹੁਣ ਉਹਨਾਂ ਦੀ ਜਿਹੜੀ YouTube ਦੀ ਅਰਨਿੰਗ ਆ ਉਹ ਚਾਰ ਤੋਂ ਪੰਜ ਲੱਖ ਰੁਪਏ ਉਹਨਾਂ ਦੀ YouTube ਦੀ ਅਰਨਿੰਗ ਆ। ਤਾਂ ਜੇ ਆਪਾਂ ਸੋਸ਼ਲ ਮੀਡੀਆ ਨੂੰ, ਜੇ ਆਪਾਂ YouTube 'ਤੇ ਪ੍ਰੋਪਰ ਵੇ ਨਾਲ ਕੰਮ ਕਰਦੇ ਹਾਂ ਤਾਂ ਆਪਾਂ ਬਹੁਤ ਕੁਛ ਅਚੀਵ ਕਰ ਸਕਦੇ ਹਾਂ। ਆਪਾਂ ਦੇਖ ਸਕਦੇ ਹਾਂ ਕਿ ਪਹਿਲਾਂ ਉਹਦੀ ਵਾਈਫ ਅਤੇ ਉਹਦੀ ਮਦਰ ਉਹ ਸਟਿਚਿੰਗ ਦਾ ਕੰਮ ਕਰਦੇ ਸੀ ਅਤੇ ਉਹ ਆਪ ਦੁਬਈ ਦੇ ਵਿੱਚ ਰਹਿੰਦੇ ਸੀ, ਪਰ ਅੱਜ ਜੇ ਆਪਾਂ ਦੇਖੀਏ ਤਾਂ ਉਹਨਾਂ ਦੀਆਂ ਦੋ ਬਹੁਤ ਸੋਹਣੀਆਂ ਕੋਠੀਆਂ ਬਣਾਈਆਂ ਹੋਈਆਂ ਨੇ, ਜਿਨ੍ਹਾਂ ਨੂੰ ਆਪਾਂ ਬਲੌਗਸ ਦੇ ਵਿੱਚ ਦੇਖਦੇ ਹੀ ਰਹਿੰਦੇ ਹੈਗੇ। ਅਤੇ ਉਹਨਾਂ ਦੀ ਸਿਸਟਰ ਅਤੇ ਉਹਨਾਂ ਦੀ ਕੰਵਲ ਦੀ ਦੋਨਾਂ ਦੀ ਜਿਹੜੀਆਂ ਕੋਠੀਆਂ ਨੇ ਉਹ ਸੇਮ ਬਣਾਈਆਂ ਹੋਈਆਂ ਨੇ, ਕਿਉਂਕਿ ਉਹਨਾਂ ਦੀ ਸਿਸਟਰ ਵੀ ਉਹਨਾਂ ਦੇ ਕੋਲ ਹੀ ਰਹਿੰਦੇ ਨੇ, ਕਿਉਂਕਿ ਉਹ YouTube 'ਤੇ ਇਕੱਠੇ ਕੰਮ ਕਰਦੇ ਨੇ। ਤਾਂ ਜਦੋਂ ਇਕੱਠਾ ਕੰਮ ਹੈ ਤਾਂ ਇਸ ਲਈ ਉਹਨਾਂ ਦਾ ਮਤਲਬ ਇਹ ਸੋਚਣਾ ਕਿ ਇਹ ਤਾਂ ਇਕੱਠੇ ਰਹਿਣ 'ਚ ਹੀ ਫਾਇਦਾ, ਕਿਉਂਕਿ ਵਾਰ-ਵਾਰ ਆਉਣਾ ਜਾਣਾ ਬਹੁਤ ਔਖਾ ਹੋ ਜਾਂਦਾ ਦੂਰੋਂ। ਤਾਂ ਉਹਨਾਂ ਦਾ ਜਦੋਂ ਕੰਮ ਇੱਕ ਆ ਹੈ ਨਾ, ਤਾਂ ਉਹ ਇਕੱਠੇ ਹੀ ਰਹਿੰਦੇ ਨੇ, ਇਕੱਠੇ ਹੀ ਉਹਨਾਂ ਨੇ ਆਪਣੇ ਦੋ ਸੋਹਣੇ ਘਰ ਬਣਾਏ ਨੇ, ਬਹੁਤ ਵੱਡੀਆਂ ਉਹਨਾਂ ਨੇ ਹੁਣ ਕੋਠੀਆਂ ਬਣਾਈਆਂ ਨੇ। ਤਾਂ ਆਪਾਂ ਦੇਖ ਸਕਦੇ ਹਾਂ ਕਿ ਉਹਨਾਂ ਨੇ YouTube ਤੋਂ, ਸੋਸ਼ਲ ਮੀਡੀਆ ਤੋਂ ਕਿੰਨਾ ਕੁਛ ਅਚੀਵ ਕੀਤਾ। ਤਾਂ ਆਪਾਂ ਵੀ ਜੇ YouTube 'ਤੇ ਆਪਾਂ ਵਧੀਆ ਤਰੀਕੇ ਨਾਲ ਕੰਮ ਕਰੀਏ, ਸੋਸ਼ਲ ਮੀਡੀਆ ਨੂੰ ਆਪਾਂ ਵਧੀਆ ਪ੍ਰੋਪਰ ਵੇ ਨਾਲ ਯੂਜ਼ ਕਰੀਏ, ਤਾਂ ਆਪਾਂ ਵੀ ਇਹ ਤੋਂ ਬਹੁਤ ਕੁਛ ਅਚੀਵ ਕਰ ਸਕਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਪਲੀਜ਼ Subscribe ਜ਼ਰੂਰ ਕਰ ਲਿਓ।